ਇਮੈਂ ਬੜੇ ਪ੍ਰੇਮ ਪਿਆਰ ਸਤਕਾਰ ਦੇ ਨਾਲ ਆਪ ਸਮੂਹ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਆਪ ਜੀ ਜਾਣਦੇ ਹੋ ਕਿ ਸ਼ੈਦੀ ਜੋੜ ਮੇਲੇ ਚੱਲ ਰਹੇ ਨੇ ਸਾਬਜਾਦਿਆਂ ਦੀਆਂ ਸ਼ਾਹਤਾਂ ਦੇ ਸਬੰਧ ਵਿੱਚ ਫਤਿਹਗੜ ਸਾਹਿਬ ਸਰਹੰਦ ਆਪ ਸੰਗਤਾ ਜਾ ਰਹੇ ਹੋ ਜਿਹੜੇ ਸਾਡੇ ਨੌਜਵਾਨ ਭਰਾ ਬੱਚੇ ਜਿਹੜੇ ਮੋਟਰਸਾਈਕਲਾਂ ਦੇ ਸਾਇਲੈਂਸਰ ਵਗੈਰਾ ਪਾੜ ਕੇ ਜਾਂ ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਤੇ ਟਰਾਲੀਆਂ ਤੇ ਗਾਣੇ ਬਣਾਉਂ ਲਾਉਨੇ ਹੋ ਸ਼ੋਰ ਸ਼ਾਬਾ ਕਰਦੇ ਹਾਂ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਜਿੱਥੇ ਜਾ ਰਹੇ ਹਾਂ ਉਹ ਇਤਿਹਾਸ ਸਾਡਾ ਪੜਨ ਦੀ ਲੋੜ ਆ ਤੁਹਾਨੂੰ ਜੇ ਪਤਾ ਵਾ ਜਾਣ ਬੁਝ ਕੇ ਕਰ ਰਹੇ ਹਾਂ ਜਿਹਨੂੰ ਖਰਮਸਤੀ ਕਹਿ ਦਿੰਦੇ ਆ ਤੇ ਉਹ ਬਹੁਤ ਮਾੜਾ ਮਾਰੇ ਪ੍ਰਸੰਨ ਨਹੀਂ ਹੁੰਦੇ ਨਾਲ ਦਰਸ਼ਨ ਨਹੀਂ ਦੇਣੇ ਮਾਰੇ ਨਿੱਦਾ ਤੇ ਆਸ ਕਰਦੇ ਆ ਬੇਨਤੀ ਕਰਦੇ ਆ ਤੁਹਾਨੂੰ ਵੀਰੋ ਸਾਡੇ ਬੱਚਿਓ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਬੰਦ-ਬੰਦ ਕਟਵਾਇਆ ਹੋਇਆ ਵਾ ਤੁਸੀਂ ਉਹਨਾਂ ਦੇ ਵਾਰਸੋਂ ਜਿਨ੍ਹਾਂ ਬਾਬਾਏ ਕੌਮਾ ਨੇ ਆਪਣੀਆਂ ਸ਼ਾਕੀਆਂ ਦੇ ਉੱਤੇ ਸੈਂਕੜੇ ਤੀਰ ਜਿਹੜੇ ਨੇ ਉਹ ਸਹੇ ਨੇ ਤੁਸੀਂ ਉਹਨਾਂ ਦੇ ਵਾਰਸੋਂ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖੜੇ ਹੋ ਕੇ ਸੀ ਨਹੀਂ ਕੀਤੀ ਜਿਸਨ ਪਾਸ਼ਾ ਦੇ ਪੋਤਾਂ ਜਿਨ੍ਹਾਂ ਨੇ ਮਹਾਰਾਜ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਕਿ ਇਹਨਾਂ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਤ ਚਾਰ ਕਿਹਦੇ ਵੱਲ ਕਿਹਾ ਸੀ ਆਪਣੇ ਵੱਲ ਕਿਹਾ ਸੀ ਨਾਦੀ ਪੁੱਤ ਖਾਲਸਾ ਆਪਣਾ ਰੂਪ ਦਿੱਤਾ ਸੀਗਾ ਅੱਜ ਅਸੀਂ ਕਿੱਥੇ ਖੜੇ ਆ ਐਨਾ ਜੋੜ ਮਿਲਿਆ ਤੇ ਜਾਨ ਦਾ ਸਾਡਾ ਕੀ ਮਕਸਦ ਹੈ ਕਿ ਅਸੀਂ ਸਿਰਫ ਉਥੇ ਘੁੰਮਣ ਜਾਣੇ ਆ ਲੰਗਰ ਖਾਣ ਜਾਣੇ ਆ ਖਰਮਸਤੀ ਕਰਨ ਜਾਣੇ ਆ ਕਿ ਜਾਂ ਉਥੋਂ ਲੈ ਕੇ ਆਉਣੇ ਆ ਤੇ ਲੈ ਕੇ ਉਥੋਂ ਕੀ ਆਉਣਾ ਲੈ ਕੇ ਆਉਣੀ ਆ ਦਾਤ ਸਿੱਖੀ ਦੀ ਦਾਤ ਲੈ ਕੇ ਆਉਣੀ ਆ ਬਾਣੀ ਤੇ ਬਾਣੀ ਦੇ ਦਾਤ ਲੈ ਕੇ ਆਉਣੀ ਆ ਨਾ ਕਿ ਅਸੀਂ ਉੱਥੇ ਕੋਈ ਮੇਲਾ ਦਿਆਂ ਵੀ ਜਿਹੜਾ ਉਹ ਵਿਫਨ ਚੱਲੇ ਆ ਸ਼ਾਦ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਸ਼ੋਗ ਨਹੀਂ ਮਨਾਉਣਾ ਚੜ੍ਹਦੀ ਕਲਾ ਚ ਰਹਿਣਾ ਪਰ ਉਸ ਚੜ੍ਹਦੀ ਕਲਾ ਨੂੰ ਬਰਕਰਾਰ ਰੱਖਣਾ ਕਿੱਦਾਂ ਉਹ ਬਾਣੀ ਪੜ ਕੇ ਰੱਖਣਾ ਉਹ ਮਹਾਰਾਜ ਨੂੰ ਜਦੋਂ ਆਪਾਂ ਉੱਥੇ ਜਾਣੇ ਆ ਇਨੇਕਤ ਪ੍ਰੇਮ ਪਿਆਸਟਕਾਰ ਨਾਲ ਨੀਵੇਂ ਹੋ ਕੇ ਚੁੱਕ ਕੇ ਐਂ ਚੜ੍ਹਦੀ ਕਲਾ ਦਾ ਪਾਣੀ ਪੜਦੇ ਹੋਏ ਆਪਾਂ ਜਾਈਏ ਉੱਥੇ ਦਰਸ਼ਨ ਕਰੀਏ ਉੱਥੇ ਲੈ ਕੇ ਆਈਏ ਅਰਦਾਸ ਕਰਕੇ ਝੋਲੀ ਅੱਢ ਕੇ ਕਿ ਮਹਾਰਾਜ ਸਾਨੂੰ ਸਿੱਖੀ ਦਾ ਹਨ ਬਖਸ਼ ਜਿਹੜੇ ਬੱਚੇ ਆ ਸਾਡੇ ਪਤਤ ਨੇ ਜਿਨ੍ਹਾਂ ਨੇ ਕੇਸ ਕਟਾਏ ਨੇ ਜਿਨ੍ਹਾਂ ਨੇ ਹਜੇ ਅਮਰਤ ਨੀ ਛਕੇ ਪਹਿਣਾ ਨੇ ਬਚੀਆਂ ਨੇ ਭਰਾਵਾਂ ਨੇ ਉਹ ਉੱਥੇ ਜਾ ਕੇ ਅਦਾਤ ਮੰਗੀਏ ਇਹਨੂੰ ਇੱਕ ਮੇਲਾ ਬਣਾ ਕੇ ਨਾ ਚਾਹੀਏ ਇਹ ਸ਼ਹੀਦੀ ਜੋੜ ਮੇਲੇ ਨੇ ਤੇ ਕਰਮਾ ਭਾਗਾ ਵਾਲਿਆਂ ਆਪਾਂ ਵੀ ਆਪਾਂ ਨੇ ਸ਼ਹੀਦੀ ਜੋੜ ਮੇਲੇਾਂ ਚ ਸ਼ਾਮਲ ਹੋਣੇ ਸੋ ਬੇਨਤੀ ਆਪ ਸਭ ਨੂੰ ਦੂਜੀ ਮੇਰੀ ਬੇਨਤੀ ਸਾਡੇ ਉਹਨਾਂ ਸਿੰਘਾਂ ਭੈਣਾਂ ਭਰਾਵਾਂ ਨੂੰ ਵੀ ਆ ਜਿਹੜੇ ਬਿਲਕੁਲ ਸਿਧਾਂਤਾਂ ਦੇ ਉੱਤੇ ਖਰੇ ਨੇ ਖੜੇ ਨੇ ਤੁਸੀਂ ਗਲਤ ਨਹੀਂ ਹੈਗੇ ਤੁਸੀਂ ਸਹੀ ਹੋ ਜਦੋਂ ਤੁਸੀਂ ਕੁਝ ਦੇਖਦੇ ਹੋ ਤੁਹਾਡੇ ਕੋਲ ਜਰਰੀ ਹੁੰਦਾ ਤੇ ਸ਼ਸਤਰ ਦਾ ਆਹ ਸੋਚਿਆ استعمال ਕਰਦੇ ਹਾਂ ਕਰਨਾ ਪੈਂਦਾ ਕਈ ਵਾਰੀ ਪਰ ਆਪਾਂ ਇਦਾਂ ਦਾ ਕੁਝ ਹਾਲਾਤ ਇਦਾਂ ਦੇ ਬਣਾਈਏ ਵੀ ਨਾ ਸਾਨੂੰ ਲੋੜ ਪਵੇ ਕਿਸੇ ਆਪਣੇ ਬੱਚੇ ਨੂੰ ਥੱਪੜ ਵੀ ਮਾਰੀਏ ਤੇ ਉਹਨਾਂ ਦੇ ਵੱਲੋਂ ਵੀ ਇਦਾਂ ਦੀ ਕੋਸ਼ਿਸ਼ ਹੋਵੇ ਵੀ ਉਹ ਵੀ ਮੌਕੇ ਨਾ ਦੇਣ ਕਿਸੇ ਨੂੰ ਕੋਈ ਗੱਲ ਕਰਨ ਦਾ ਕਿਸੇ ਨੂੰ ਇਦਾਂ ਦਾ ਮੌਕਾ ਨਾ ਦੇਣ ਕੋਈ ਗਲਤੀ ਨਾ ਕਰਨ ਜਿਹਦੇ ਨਾਲ ਇਹ ਕਹਿਣਾ ਪਵੇ ਵੀ ਤੁਸੀਂ ਇੱਥੇ ਫਰਮਸਤੀਆਂ ਕਰਦੇ ਹੋ ਨੌਜਵਾਨੋ ਤੁਸੀਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਓ ਭਟਕਿਓ ਸਾਨੂੰ ਪਤਾ ਪਤਾ ਤੋਂ ਹਾਲਾਤਾਂ ਦੇ ਵਿੱਚ ਫਸੇ ਹੋਈਓ ਪਰ ਉੱਥੋਂ ਨਿਕਲਣ ਦੇ ਵਾਸਤੇ ਤਰੀਕਾ ਇਹੀ ਹੈ ਕਿ ਆਪਾਂ ਬਾਣੀ ਤੇ ਬਾਣੀ ਨਾਲ ਪ੍ਰੇਮ ਕਰੀਏ ਆਪਾਂ ਇਹ ਨਾ ਕਰੀਏ ਕਿ ਜਿਹੜੀਆਂ ਕਰਮਸਤੀਆਂ ਜੋ ਉੱਥੇ ਆਪਾਂ ਕਰਦੇ ਆ ਉਹ ਨਾ ਕਰੀਏ ਜੱਗ ਇੱਥੇ ਨੀ ਕਿਤੇ ਵੀ ਕਿਤੇ ਵੀ ਵਿਚਰਦੇ ਆ ਦੁਨੀਆਂ ਦੇ ਵਿੱਚ ਆਪਾਂ ਆਪਣੇ ਅਕਸ ਨੂੰ ਵੱਡਾ ਕਰਨਾ ਸਵਾਰਨਾ ਨਾ ਕਿ ਆਪਾਂ ਆਪਣੇ ਅਕਸ ਨੂੰ ਗੰਦਾ ਕਰਨਾ ਕੋਈ ਇਹ ਨਾ ਕਵੇ ਕਿ ਉਹ ਫਲਾਣਾ ਸਿੱਖ ਜਾ ਰਿਹਾ ਤੇ ਇਹ ਸਿੱਖ ਨੇ ਆ ਗਲਤੀ ਤਾਂ ਬਣਾ ਕੀਤਾ ਨਹੀਂ ਹਰ ਸਿੱਖ ਦੇ ਗਾੜੀ ਸਿਰ ਟੁਕੇ ਹਰ ਉਸ ਮਨੁੱਖ ਦਾ ਕਿਉਂ ਕਿਉਂਕਿ ਇਹਦਾ ਪ੍ਰਸਾਰ ਬਹੁਤ ਵੱਡਾ ਬਾਣੀ ਦਾ ਸੋ ਬਹੁਤੀਆਂ ਮੈਨੂੰ ਲੋੜ ਨਹੀਂ ਤੁਹਾਨੂੰ ਗੱਲਾਂ ਕਰਨ ਦੀ